ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਸਿਧਾਂਤ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕੰਮ ਕੋਈ ਵੀ ਮੈਂ ਕਹਿੰਦਾ ਛੋਟਾ ਨਹੀਂ ਹੁੰਦਾ, ਕੋਈ ਵੀ ਵੱਡਾ ਨਹੀਂ ਹੁੰਦਾ। ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਇੱਕ ਇੱਥੇ ਅੱਜ ਲੋਹੜੀ ਮੇਲਾ, ਲੋਹੜੀ ਮੇਲੇ ਦੇ ਵਿੱਚ ਦੁਕਾਨ ਲੱਗੀ ਹੋਈ ਆ। ਦੁਕਾਨ ਦੇ ਵਿੱਚ ਨਿਹੰਗ ਸਿੰਘ ਬਾਣੇ ਦੇ ਵਿੱਚ ਤਿਆਰ ਬਿਆਰ ਤਿਆਰ ਇੱਕ ਵੀਰ ਆ ਸਾਡਾ, ਉਹਨੇ ਇੱਥੇ ਦੁਕਾਨ ਲਾਈ ਆ ਔਰ ਉਹਨਾਂ ਨਾਲ ਗੱਲਬਾਤ ਕਰਨੇ ਆ। ਸਾਡੇ ਨਾਲ ਸਰਦਾਰ ਸੰਤੋਖ ਸਿੰਘ ਜੀ ਰੰਧਾਵਾ ਸਾਹਿਬ ਵੀ ਨੇ, ਸਲਵਿੰਦਰ ਸਿੰਘ ਕਲਸੀ ਸਾਹਿਬ ਵੀ ਨੇ। ਬਾਬਾ ਜੀ, ਇੱਧਰ ਨੂੰ ਆਣ ਕੇ ਦੱਸਿਓ ਜਰਾ ਵੀ ਤੁਸੀਂ ਆਹ ਦੁਕਾਨ ਲਾਈ ਆ ਮੇਲੇ ਦੇ ਵਿੱਚ, ਕਿਸ ਚੀਜ਼ ਦੀ ਦੁਕਾਨ ਲਾਈ ਹੈ ਜੀ?
ਇਹ ਵੀਰ ਜੀ ਆਪਣਾ ਦੁੱਧ ਆ, ਆਪਣਾ ਕੇਸਰ, ਬਦਾਮ, ਕਾਜੂ ਪਾ ਕੇ ਬਹੁਤ ਵਧੀਆ ਤਰੀਕੇ ਨਾਲ ਮਤਲਬ ਬਣਾਇਆ ਆ ਦੁੱਧ, ਤੇ ਨਾਲ ਗਜਰੇਲਾ ਆ, ਮਤਲਬ ਸਾਰਾ ਸਮਾਨ ਦੇਸੀ ਘਿਓ ਪਾ ਕੇ ਆਪ ਅਸੀਂ ਬਣਾਇਆ, ਤੇ ਰਸਗੁੱਲੇ ਵੀ ਅਸੀਂ ਆਪ ਤਿਆਰ ਕੀਤੇ ਨੇ ਵਿੱਚ ਕਾਜੂ ਬਦਾਮ ਵਿੱਚ ਪਾ ਕੇ। ਤੇ ਇਹ ਸਾਰਿਆਂ ਨੂੰ ਬੇਨਤੀ ਹੈ ਵੀ ਹੱਥ ਜੋੜ ਕੇ ਵੀ ਕਿਰਤ ਕਰਨਾ ਤੇ ਸਾਡਾ ਫਰਜ਼ ਹੈ। ਤੇ ਗੁਰੂ ਨਾਨਕ ਸਾਹਿਬ ਨੇ ਆਖਿਆ ਵੀ ਮਹਾਰਾਜ ਪਹਿਲੇ ਪਾਤਸ਼ਾਹ ਨੇ ਸਭ ਨੂੰ ਪਤਾ ਹੀ ਹੈ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਤੇ ਚਲੋ ਮਾੜਾ ਮੋਟਾ ਤੇ ਸਭ ਦਾ ਆਸਰੇ ਦੇ ਨਾਲ ਹੀ ਹੈ, ਸਭ ਦੇ ਨਾਲ।
ਬਿਲਕੁਲ ਜੀ, ਕੰਮ
ਸਾਨੂੰ ਵੀ ਕੋਈ ਮੌਕਾ ਦਿਓ ਵੀ ਕੋਈ ਸਾਡੀ ਵੀ ਥੋੜ੍ਹੀ ਬਾਤ ਕੋਈ
ਨਹੀਂ, ਵਾਹਿਗੁਰੂ ਕੰਮ ਕਾਰਜ ਕਰਨ ਵਾਲਾ, ਵਾਹਿਗੁਰੂ ਕੰਮ ਚਲਾਉਣ ਵਾਲਾ ਵਾ।
ਹੋ ਜੇ, ਕੁਛ ਕਾਰਜ ਲਾ ਦੇਵੇ ਕੋਈ। ਹਾਂਜੀ ਹਾਂਜੀ।
ਇਹ ਦੁਕਾਨ ਪਹਿਲਾਂ ਵੀ ਲਾਉਂਦੇ ਰਹੇ ਹੋ ਤੁਸੀਂ, ਚਲਾਉਂਦੇ ਹੋ ਜਾਂ ਪਹਿਲੀ ਵਾਰੀ ਲਾਈ ਹੈ ਮੇਲੇ ਦੇ ਵਿੱਚ?
ਇਹ ਫਸਟ ਟਾਈਮ ਲਾਈ ਹੈ, ਮੈਂ ਪਹਿਲੀ ਵਾਰ ਲਾਈ ਹੈ। ਤੇ ਮੈਂ ਇਸ ਤੋਂ ਪਹਿਲਾਂ ਸ਼ਰਦਾਈ ਦੀ ਦੁਕਾਨ ਲਾਉਂਦੇ ਸੀ ਅਸੀਂ, ਤੇ ਇਹ ਹੁਣ ਅੱਜ ਅਸੀਂ ਪਹਿਲੀ ਵਾਰ ਲਾਈ ਹੈ ਇੱਥੇ ਆਪਣੇ ਲੋਹੜੀ ਮੇਲੇ ਤੇ। ਹਾਂਜੀ।
ਉੱਦਾਂ ਕੀ ਕਾਰੋਬਾਰ ਹੈ ਬਾਬਾ ਜੀ ਆਪਣਾ?
ਉੱਦਾਂ ਕਾਰੋਬਾਰ ਆਹੀ ਹੈ ਵੀਰ ਜੀ, ਜਿੱਦਾਂ ਪ੍ਰਾਪਰਟੀ ਦਾ ਮਾੜਾ ਮੋਟਾ ਆ ਕੰਮ ਹੈ ਹਲਕਾ ਫੁਲਕਾ, ਤੇ ਕਿਸਾਨ ਤਾਂ ਤੁਹਾਨੂੰ ਪਤਾ ਹੈਗਾ ਹੀ ਆ। ਹਾਂਜੀ।
ਮੈਂ ਗੱਲ ਕਰਨੀ ਚਾਹਾਂਗਾ ਰੰਧਾਵਾ ਸਾਹਿਬ, ਜਿਵੇਂ ਕਿ ਕੁਛ ਸਾਡੇ ਅੰਦਰ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆ, ਮਤਲਬ ਸਾਡੇ ਖਾਸ ਕਰਕੇ ਜੱਟ ਕਮਿਊਨਿਟੀ ਦੇ ਵਿੱਚ ਵੀ ਅਸੀਂ ਇੱਕ ਇਹ ਕੰਮ ਨੂੰ ਕਰਕੇ ਰਾਜੀ ਨਹੀਂ ਗੇ, ਛੋਟਾ ਸਮਝਦੇ ਹਾਂ ਦੁਕਾਨਦਾਰੀ, ਇਸ ਤਰੀਕੇ ਨਾਲ ਠੇਲੀਆਂ ਲਾਉਣੀ, ਮੇਲਿਆਂ ਦੇ ਵਿੱਚ ਦੁਕਾਨਾਂ ਲਾਉਣੀਆਂ। ਤਾਂ ਵੀਰ ਨੇ ਦੁਕਾਨ ਲਾਈ ਆ, ਇਹ ਵੀ ਜੱਟ ਕਮਿਊਨਿਟੀ ਨੂੰ ਹੀ ਬਿਲੋਂਗ ਕਰਦੇ ਨੇ, ਔਰ ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਹੁਣੇ ਤੁਸੀਂ ਆਪਣੇ ਸਿੰਘ ਸਾਹਿਬ ਜੀ ਦਾ ਲੈ ਰਹੇ ਸਟੂਡੀਓ, ਅਸੀਂ ਵੀ ਇੱਥੇ ਲੋਹੜੀ ਮੇਲੇ 'ਤੇ ਆਏ ਹਾਂ ਔਰ ਇਹਨਾਂ ਲੋਹੜੀ ਮੇਲੇ ਨੂੰ ਮੁੱਖ ਰੱਖਦਿਆਂ ਇੱਕ ਜੋ ਪੁਰਾਣੇ ਖਾਣੇ ਦੇ ਹਿਸਾਬ ਨਾਲ ਆਪਣੇ ਜਿਹੜੇ ਆਉਂਦੇ ਨੇ ਉਹਨਾਂ ਵਾਸਤੇ ਰੱਖਿਆ ਹੈ ਔਰ ਇਹ ਬਹੁਤ ਵਧੀਆ ਇੱਕ ਹੋਵੇ ਸਾਨੂੰ ਅੱਗੇ ਆਉਣ ਵਾਸਤੇ, ਸਾਡੀ ਯੁਵਾ ਪੀੜ੍ਹੀ ਵਾਸਤੇ। ਅਸੀਂ ਰੋਜ਼ ਵੇਖਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਬੜੇ ਹੀ ਮੁੰਡੇ ਜਿਹੜੇ ਨੇ ਇਸ ਪਾਸੇ ਹੁਣ ਫੇਰੇ ਨੇ ਔਰ ਇਸ ਚੀਜ਼ ਨੂੰ ਸਾਨੂੰ ਖੁਸ਼ੀ ਮਹਿਸੂਸ ਕਰ ਰਹੇ ਕਿ ਅਸੀਂ ਵੀ ਇਸ ਪਾਸੇ ਸਾਰੇ ਸਾਡਾ ਜਿਹੜਾ ਪਰਿਵਾਰ ਹੈ ਉਹ ਰੇਹੜੀ ਜਾਂ ਜਿਹੜੇ ਵੀ, ਕਿਉਂਕਿ ਅਸੀਂ ਵੇਖਦੇ ਹਾਂ ਕਿ ਬਿਹਾਰ ਤੋਂ ਆ ਕੇ ਅਸੀਂ ਉਹਨਾਂ ਦੀ ਨਿਖੇਧੀ ਨਹੀਂ ਕਰਦੇ, ਠੀਕ ਉਹ ਮਿਹਨਤ ਕਰਦੇ ਨੇ ਤੇ ਆ ਕੇ ਬਣੇ ਨੇ। ਔਰ ਉਹ ਵੇਖੋ ਇੱਥੇ ਆ ਕੇ ਨਿੱਕੀ ਰੇਹੜੀਆਂ ਬਣਾ ਕੇ ਅੱਜ ਇੱਥੇ ਕੋਠੀਆਂ ਹਰ ਚੀਜ਼ਾਂ ਪਾ ਕੇ ਬਹੁਤ ਅੱਛੇ ਢੰਗ ਨਾਲ ਰਹਿਣ ਡਏ ਨੇ ਔਰ ਅਸੀਂ ਬਾਹਰ ਨੂੰ ਭੱਜਣ ਡਏ ਹਾਂ।
ਤੇ ਇਸ ਕਰਕੇ ਅਗਰ ਇਹੋ ਹੀ ਅਸੀਂ ਇੱਥੇ ਅਪਣਾ ਲਾਂਗੇ, ਸਾਡੇ ਬੱਚੇ ਇਸ ਚੀਜ਼ ਨੂੰ ਅਪਣਾਉਣ, ਔਰ ਸਾਨੂੰ ਚਾਹੀਦਾ ਕਿ ਉਹਨਾਂ ਨੂੰ ਪ੍ਰਮੋਟ ਕਰਨਾ ਆਪਣੇ ਜੀਆਂ ਨੂੰ ਜ਼ਰੂਰ। ਤੇ ਇਹ ਬਹੁਤ ਵਧੀਆ ਇੱਕ ਪਹਿਲ ਹੈ, ਅਸੀਂ ਇਹਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ ਜੀ, ਇਹਨਾਂ ਦੀ ਸਲਾਹਨਾ ਕਰਨਾ ਬਣਦਾ ਵਾ ਸਾਡਾ। ਔਰ ਸਾਡੇ ਮੁੰਡੇ ਜਿਹੜੇ ਨੇ ਬਾਹਰ ਜਾ ਕੇ ਵੀ ਇਹੋ ਕੰਮ ਹੀ ਕਰਨ ਦੇ ਨੇ, ਇਹ ਵੀ ਨਹੀਂ ਕਰਦੇ। ਮੈਂ ਕਹਿੰਦਾ ਵੀ ਉਹ ਜਾ ਕੇ ਸਾਫ਼ ਸਫਾਈਆਂ ਵਾਲਾ ਕੰਮ ਵੀ ਕਰਦੇ ਨੇ, ਠੀਕ ਹੈ ਜੀ। ਜੇ ਇੱਥੇ ਮੁੰਡੇ ਸ਼ਰਮ ਮਹਿਸੂਸ ਕਰਦੇ ਨੇ ਕਰਨ ਦੇ ਵਿੱਚ, ਸਾਡੀ ਸੋਚ ਇੱਕ ਮੈਂਟਲਿਟੀ ਜਿਹੜੀ ਆ ਕਿੱਦਾਂ ਦੀ ਹੋ ਗਈ ਹੈ ਜੀ?
ਮੈਂ ਕਹਿੰਦਾ ਜੀ ਬਹੁਤ ਗਲਤ ਮੈਂਟਲਿਟੀ ਆ। ਮੈਂ ਪਹਿਲਾਂ ਸਾਰੇ ਆਪਦੇ ਭਾਰਤੀ ਕਿਸਾਨ ਯੂਨੀਅਨ ਰਾਜਨੀਤਿਕ ਵੱਲੋਂ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਇਹਨਾਂ ਨੇ ਖਾਲਸਾ ਜੀ ਨੇ ਪਿਰਤ ਪਾਈ ਹੈ ਇੱਥੇ ਵੀ ਪਹਿਲਾਂ ਸ਼ਰਦਾਈ ਦਾ ਕੰਮ ਕਰਦਾ ਸੀ, ਹੁਣ ਸਰਦੀ ਕਰਕੇ ਇਹਨਾਂ ਨੇ ਗਰਮੀ ਦਾ ਇਹਨਾਂ ਨੇ ਰਾਸ਼ਨ ਪਾਣੀ ਰੱਖਿਆ। ਜਿਹੜੇ ਸਾਡੇ ਬੱਚੇ ਇਹਨਾਂ ਕੰਮਾਂ ਦੇ ਸੰਗ ਕਰਦੇ ਨੇ ਇੱਥੇ, ਪਰ ਕੁਝ ਬੱਚੇ ਇਹਨਾਂ ਚੋਂ ਨਿਕਲ ਕੇ ਹੁਣ ਇੱਥੇ ਆਪਦਾ ਕੰਮ ਕਰਨ ਲੱਗੇ ਨੇ। ਅਸੀਂ ਉਹਨਾਂ ਨੂੰ ਵੀ ਪ੍ਰਮੋਟ ਕਰਦੇ ਹਾਂ ਵੀ ਇਕੱਠੇ ਹੋ ਕੇ ਕੰਮ ਕਰ ਲਓ, ਵੀ ਸੰਗ ਨਾ ਕਰੋ। ਬਾਹਰ ਜਾ ਕੇ ਵੀ ਅਸੀਂ ਲੈਟਰਾਂ ਵੀ ਸਾਫ਼ ਕਰਦੇ ਹਾਂ, ਰੋਡਾਂ ਵੀ ਬਣਾਉਣੇ ਆ, ਬਰਫਾਂ 'ਚ ਵੀ ਕੰਮ ਕਰਦੇ ਹਾਂ। ਤੇ ਹੁਣ ਜਿਵੇਂ ਬਾਹਰਲੇ ਕੰਟਰੀਆਂ 'ਚ ਬਹੁਤ ਬੁਰਾ ਹਾਲ ਹੋਇਆ ਪਿਆ, ਜਿਨ੍ਹਾਂ ਦੀਆਂ ਇੱਥੇ ਸਰਦਾ ਪੁੱਜਦਾ, ਜ਼ਮੀਨਾਂ ਹੈਗੀਆਂ, ਪੈਸਾ ਹੈਗਾ, ਉਹ ਤਾਂ ਵਾਪਸ ਆ ਰਹੇ ਨੇ। ਹਾਲਾਂਕਿ ਮੇਰਾ ਬੇਟਾ ਵੀ ਗਿਆ, ਪਰ ਮੈਂ ਵੀ ਉਹਨੂੰ ਇਹ ਕਹਿੰਦਾ ਵੀ ਕੋਈ ਗੱਲ ਨਹੀਂ, ਵਾਪਸ ਆ ਜਾ, ਆਪਣੇ ਦਾਲ ਫੁਲਕਾ ਦਿੱਤਾ। ਅਸੀਂ ਉਹਨੂੰ ਪਹਿਲਾਂ ਵੀ ਬੱਚਿਆਂ ਨੂੰ ਇੱਥੇ ਕਹਿੰਦੇ ਹਾਂ ਵੀ ਆਪ ਦਾ ਕੰਮ ਕਰੋ। ਜਿਵੇਂ ਇਹਨਾਂ ਨੇ ਕੋਈ ਸੰਗ ਸ਼ਰਮ ਨਹੀਂ ਕੀਤੀ ਕਰਿਆ, ਇਹਦੀ ਸੇਧ ਮਿਲਣੀ ਚਾਹੀਦੀ ਸਾਡੇ ਬੱਚਿਆਂ ਨੂੰ ਇੱਥੇ ਆ ਕੇ ਆਪਦਾ ਕੰਮ ਕਰਨ। ਵਿਦੇਸ਼ਾਂ 'ਚ ਵੀ ਜਾਂਦੇ ਨੇ, ਇੱਥੇ ਵੀ ਕਰ ਸਕਦੇ ਨੇ। ਤੇ ਬਹੁਤ ਅੱਛੀ ਗੱਲ ਹੋ ਗਈ, ਬੱਚਿਆਂ ਨੂੰ ਇਹਨਾਂ ਨੇ ਪਿਰਤ ਪਾਈ ਹੈ ਤੇ ਅਗਾਂਹ ਵੀ ਪਾਉਣਗੇ ਤੇ ਕੰਮ ਸ਼ੁਰੂ ਕਰਨ। ਕੰਮ ਕੋਈ ਛੋਟਾ ਵੱਡਾ ਨਹੀਂ ਗਾ। ਹੁਣ ਤਾਂ ਗਾਣਿਆਂ ਦੇ ਵਿੱਚ ਵੀ ਗੁਰਦਾਸ ਮਾਨ ਨੇ ਵੀ ਕਹਿ ਤਾ, ਸਾਰੇ ਹੀ ਕਹਿੰਦੇ ਨੇ, ਪਰ ਅਸੀਂ ਉਹ 'ਤੇ ਸਾਡੇ ਬੱਚੇ ਚੱਲਦੇ ਨਹੀਂ। ਗਾਣੇ ਤਾਂ ਸੁਣ ਲੈਂਦੇ ਨੇ ਪਰ ਚੱਲਦੇ ਨਹੀਂ ਕਦਮਾਂ 'ਤੇ।
ਨਹੀਂ ਉਹ ਸਾਡੀ, ਹਾਂਜੀ, ਮੈਂ ਤੁਹਾਡੇ ਵੱਲ ਆਉਣਾ, ਪਹਿਲਾਂ ਬਾਬਾ ਜੀ ਦੀ ਗੱਲ ਸੁਣ ਲਈਏ।
ਇੱਕ ਛੋਟੀ ਜਿਹੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਅੱਗੇ ਵੀ ਤੁਹਾਡੇ ਸਿਰ 'ਤੇ ਹੀ ਸਾਰਿਆਂ ਦੇ ਮਤਲਬ ਕੀਤਾ ਆ ਤੇ ਮੇਰੇ ਕੰਮ ਨੂੰ ਮਤਲਬ ਵਧਾ ਚੜ੍ਹਾ ਕੇ ਮਤਲਬ ਆਉਣ ਸਾਰੇ, ਤੇ ਇਹੀ ਬੇਨਤੀ ਹੈ ਸਾਰਿਆਂ ਅੱਗੇ।
ਬਿਲਕੁਲ ਜੀ, ਬਿਲਕੁਲ ਆਉਣਾ ਚਾਹੀਦਾ। ਮੈਂ ਕਹਿੰਦਾ ਵੀ ਜਿਹੜੇ ਸਾਡਾ ਸਿੱਖ ਬੱਚਾ ਕੋਈ ਕੰਮ ਕਰਦਾ ਵਾ, ਸਾਨੂੰ ਵੱਧ ਤੋਂ ਵੱਧ ਉਹਨੂੰ ਪ੍ਰਮੋਟ ਕਰਨਾ ਚਾਹੀਦਾ ਵਾ, ਠੀਕ ਹੈ ਜੀ। ਔਰ ਕੁਛ ਜਿਵੇਂ ਇਹਨਾਂ ਨੇ ਤੇ ਮੰਨ ਲਓ ਵੀ ਨਹੀਂ ਸਮਾਜ ਦਾ ਜਾਂ ਮਖੌਲ ਕਰਨ ਵਾਲੇ ਦਾ ਜਾਂ ਜਿਹੜੇ ਹੀਣ ਭਾਵਨਾ ਵਹਿੰਦੇ ਨੇ ਕੰਮ ਨੂੰ, ਇਹਨਾਂ ਨੇ ਨਹੀਂ ਪਰਵਾਹ ਕੀਤੀ ਔਰ ਇਹਨਾਂ ਨੇ ਕਾਰੋਬਾਰ ਸ਼ੁਰੂ ਕਰਤਾ ਵਾ। ਸਾਡਾ ਵੀ ਫਰਜ਼ ਬਣਦਾ ਵੀ ਇਹਨਾਂ ਨੂੰ ਪ੍ਰਮੋਟ ਕਰੀਏ, ਜਾਂ ਜੇ ਕੋਈ ਸਾਡਾ ਬੱਚਾ ਕੰਮ ਕਰਨਾ ਚਾਹੁੰਦਾ ਵਾ ਉਹਨੂੰ ਮਖੌਲ ਨਾ ਕਰੀਏ, ਉਹਨੂੰ ਮਜ਼ਾਕ ਦਾ ਪਾਤਰ ਨਾ ਬਣਾਈਏ। ਇਹ ਸਾਨੂੰ ਵੀ ਤਾਂ ਸੋਚ ਬਦਲਣੀ ਪੈਣੀ।
ਵੇਖੋ ਜੀ, ਮਖੌਲ ਕਰਨਾ ਤਾਂ ਉਹ ਫਿਰ ਕੋਈ ਨਾ ਸਮਝ ਹੀ ਐਸਾ ਕੰਮ ਕਰ ਸਕਦਾ। ਕਾਰੋਬਾਰ ਹੈ, ਕਿਰਤ ਆ, ਔਰ ਮੈਨੂੰ ਲੱਗਦਾ ਹੈ ਕਿ ਇਹੋ ਚੀਜ਼ਾਂ ਉੱਥੇ ਇੱਕ ਵੱਡੀ ਦੁਕਾਨ ਲੈ ਕੇ ਤੇ ਰੱਖ ਲਓ ਤੇ ਉਹ ਰੈਸਟੋਰੈਂਟ ਬਣ ਜਾਂਦਾ ਅਤੇ ਉੱਥੇ ਆਪਾਂ ਪੈਸੇ ਵੀ ਚੰਗੇ ਦੇ ਕੇ ਆਉਂਦੇ ਅਤੇ ਜਿਹੜਾ ਬੈਠਾ ਹੁੰਦਾ ਉਹਦਾ ਵੀ ਟੌਰ ਜ਼ਿਆਦਾ ਹੁੰਦਾ। ਉਹੀ ਸਮਾਨ ਇਹਨਾਂ ਰੱਖਿਆ ਹੈ ਔਰ ਮੈਨੂੰ ਲੱਗਦਾ ਕੁਆਲਿਟੀ ਵਧੀਆ ਹੋਏਗੀ। ਔਰ ਮੈਂ ਇੱਕ ਜਿਹੜੀ ਗੱਲ ਕਹਿਣਾ ਚਾਹੁੰਦਾ ਨਾ, ਸਾਰੀ ਚੀਜ਼ ਵੀ ਨਿਹੰਗ ਸਿੰਘ ਬਾਣਾ ਹੈ ਔਰ ਗੁਰੂ ਦੇ ਸਿੱਖ ਨੇ, ਸਾਨੂੰ ਬੜਾ ਵਿਅਕਤੀਗਤ ਤੌਰ 'ਤੇ ਅਸੀਂ ਅੰਮ੍ਰਿਤਧਾਰੀ ਹਾਂ, ਖਾਸ ਕਰਕੇ ਸਾਨੂੰ ਬਾਹਰ ਖਾਣ ਨਾਲ ਬੜੀ ਔਖੇ ਵੇਖਣਾ ਪੈਂਦਾ ਹੈ, ਭਾਵੇਂ ਮਜਬੂਰੀ ਹੈ ਸਾਡੀ ਖਾਂਦੇ ਹਾਂ, ਪਰ ਅਸੀਂ ਕਈ ਵਾਰ ਸੋਚਦੇ ਹਾਂ ਕਿ ਯਾਰ ਕਿ ਸਾਨੂੰ ਇੱਕ ਤਾਂ ਭਾਂਡਾ ਦੂਜਾ ਮਿਲ ਜਾਵੇ, ਡਿਸਪੋਜ਼ਲ ਮਿਲ ਜੇ, ਪਤਾ ਨਹੀਂ ਜਿਹੜਾ ਭਾਂਡਾ ਅਸੀਂ ਯੂਜ਼ ਕਰਨਾ ਉਹ ਮਾਂਜਿਆ ਕਿਸੇ ਨੇ, ਸਾਫ਼ ਕੀਤਾ ਨਹੀਂ ਕੀਤਾ। ਔਰ ਜਿਹੜਾ ਅੰਦਰ ਰੋਟੀਆਂ ਵੇਲਣ ਡਿਆ ਜਾਂ ਬਣਾਉਣ ਡਿਆ, ਉਹਨੇ ਸੁਰਤੀ ਤੋਂ ਬਾਅਦ ਆਪਦੀ ਤਲੀ ਧੋਤੀ ਹੈ ਨਹੀਂ ਧੋਤੀ। 90% ਸਾਡੀ ਮਜਬੂਰੀਆਂ ਨੇ। ਔਰ ਜੇ ਕੋਈ ਇਹੋ ਜਿਹਾ ਸਿੱਖ ਸਾਡਾ ਇਹ ਕਾਰੋਬਾਰ 'ਚ ਲੱਗਦਾ ਤੇ ਮੈਨੂੰ ਲੱਗਦਾ ਕਿ ਸਾਡੀ ਬੜੀ ਵੱਡੀ ਸ਼ੰਕਾ ਦੂਰ ਹੋ ਜਾਂਦੀ ਆ। ਸਾਨੂੰ ਖਾਣ ਪੀਣ ਦਾ ਸਭ ਤੋਂ ਤਸੱਲਾ ਹੋ ਜਾਂਦਾ ਵੀ ਇਹ ਬੰਦਾ ਇਹਨੇ ਝੂਠ ਨਹੀਂ ਵਰਤਾਈ। ਜੇ ਕੋਈ ਸਾਡਾ ਗੁਰੂ ਦੇ ਬਾਣੇ 'ਚ ਗੁਰੂ ਦਾ ਸਿੱਖ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਮੈਨੂੰ ਲੱਗਦਾ ਕਿ ਕਮ ਸੇ ਕਮ ਸਾਡੀ ਉਹ ਬੇਫਿਕਰੀ ਹੋ ਜਾਂਦੀ ਹੈ ਕਿ ਸਾਨੂੰ ਇੱਥੇ ਸੁੱਚਾ ਪ੍ਰਸਾਦ ਜਾਂ ਜੋ ਵੀ ਅਸੀਂ ਚੀਜ਼ ਲਾਂਗੇ ਉਹ ਸੁੱਚੀ ਮਿਲੇਗੀ, ਉਹ 'ਚ ਝੂਠੇ ਹੱਥ ਨਹੀਂ ਲੱਗੇ ਹੋਣਗੇ। ਇਹ ਬੜੀ ਵੱਡੀ ਗੱਲ ਆ, ਸੁਰਤੀ ਬੀੜੀ ਤੋਂ ਬਚੇ ਹੋਵਾਂਗੇ।
ਬਿਲਕੁਲ ਜੀ, ਬਹੁਤ ਵਧੀਆ ਗੱਲ ਆ। ਪਰ ਨਾਲ ਹੀ ਇੱਕ ਗੱਲ ਮੈਂ ਹੋਰ ਬਾਬਾ ਜੀ ਤੁਹਾਡੇ ਨਾਲ ਵੀ ਕਰਨਾ ਚਾਹੁੰਦਾ, ਤਾਂ ਉਹ ਉਹਨਾਂ ਵੀਰਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜਿਹੜਾ ਸਿੱਖੀ ਬਾਣੇ ਦੇ ਵਿੱਚ ਕਾਰੋਬਾਰ ਕਰਦੇ ਨੇ। ਹੁਣ ਪਤਾ ਪ੍ਰੋਬਲਮ ਇੱਕ ਇੱਥੇ ਹੋਰ ਵੀ ਹੈ, ਜੇ ਦੂਜਾ ਪੱਖ ਵੇਖੀਏ ਤੇ ਮੰਨ ਲਓ ਤੁਸੀਂ ਕੰਮ ਕੀਤਾ, ਤੁਸੀਂ ਬਾਣਾ ਪਾ ਕੇ ਕੰਮ ਕਾਰੋਬਾਰ ਸ਼ੁਰੂ ਕੀਤਾ ਵਾ, ਤੁਹਾਨੂੰ ਵੇਖ ਕੇ ਬਹੁਤ ਸਾਰੇ ਸਿੱਖ ਜਿਹੜੇ ਨੇ ਸਾਡੇ ਜਿਹੜੇ ਨੇ ਤੁਹਾਡੇ ਕੋਲ ਆਉਣਗੇ, ਪਹਿਲ ਤੁਹਾਨੂੰ ਦੇਣਗੇ, ਪਰ ਤੁਹਾਡਾ ਵੀ ਫਰਜ਼ ਬਣਦਾ ਵੀ ਉਹ ਸਿੱਖਾਂ ਦੇ ਨਾਲ ਇਹ ਨਾ ਹੋਏ ਵੀ ਉਹ ਚੀਜ਼ ਦਾ ਤੁਸੀਂ ਗਲਤ ਫਾਇਦਾ ਚੁੱਕੋ। ਜਿਹੜੀ ਚੀਜ਼ ਦੂਜੇ ਮੰਨ ਲਓ 10 ਦੀ ਮਿਲ ਰਹੀ ਹੈ, ਤੁਸੀਂ 20 ਦੀ ਦਿਓ, ਜਾਂ ਤੁਸੀਂ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਕਰੋ। ਇਹ ਕੰਮ ਨਹੀਂ ਹੋਣਾ ਚਾਹੀਦਾ। ਜੇ ਤੁਹਾਡੇ ਕੋਲ ਸਿੱਖ ਸਮਝ ਕੇ ਸਿੱਖ ਭਰਾ ਆਉਂਦੇ ਨੇ, ਤੁਹਾਡਾ ਵੀ ਫਰਜ਼ ਬਣਦਾ ਵੀ ਦੂਜਿਆਂ ਨੂੰ ਇੱਕ ਪੈਸਾ ਦੋ ਪੈਸੇ ਤੁਸੀਂ ਉਹਦੇ ਕੋਲ ਘੱਟ ਲਓ ਔਰ ਇਮਾਨਦਾਰੀ ਨਾਲ ਬਾਬੇ ਨਾਨਕ ਦੇ ਸਿਧਾਂਤ ਤੇ ਚੱਲੋ।
ਮਹਾਰਾਜ ਇੱਦਾਂ ਆ, ਅਸੀਂ ਜਿਹੜਾ ਜਿੰਨਾ ਵੀ ਇਹ ਦੁੱਧ ਲਿਆਂਦਾ ਨਾ, ਤੇ ਇਹਦੇ 'ਚ ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ ਕੀਤੀ, ਮਤਲਬ ਪਿਓਰ ਦੁੱਧ ਰੱਖਿਆ ਹੈ ਤੇ ਸਵੇਰ ਦਾ ਰਿੰਨਣ ਦੇ ਅਸੀਂ ਇਹਨੂੰ, ਤੇ ਮਤਲਬ ਕਾੜਨੀ 'ਚ ਮਤਲਬ ਚਾਟੀ ਵਾਲਾ ਦੁੱਧ, ਤੇ ਬਾਜ਼ਾਰ ਦੇ ਰੇਟ ਨਾਲੋਂ ਮੇਰੇ ਹਿਸਾਬ ਨਾਲ ਮੈਂ ਬਾਜ਼ਾਰ 'ਚ ਵੀ ਦੁੱਧ ਪੀਤਾ ਆ ਤੇ ਬਿਲਕੁਲ ਪਤਲਾ ਦੁੱਧ, ਉਹ ਤੁਸੀਂ ਆ ਕੇ ਬਿਲਕੁਲ ਕੁਆਲਿਟੀ ਚੈੱਕ ਕਰ ਲਓ, ਤੇ ਮਾਇਆ ਵੀ ਬਿਲਕੁਲ ਮਤਲਬ ਨਾ ਦੇ ਬਰਾਬਰ ਹੈ। ਕੋਈ ਮਤਲਬ 30 ਰੁਪਏ ਦਾ ਗਲਾਸ ਹੈ, ਕੁੱਲੜ ਵੀ ਹੈਗਾ ਮੇਰੇ ਕੋਲ ਤੇ ਦੂਜਾ ਡਿਸਪੋਜ਼ਲ ਵੀ ਹੈਗਾ ਆ, ਤੇ ਕੁੱਲ 30 ਰੁਪਏ ਦਾ ਗਲਾਸ ਹੈ ਤੇ ਇੰਨਾ ਸਮਾਨ ਪਾਇਆ, ਤੁਸੀਂ ਆਪ ਚੈੱਕ ਕਰ ਲਓ, ਤੁਸੀਂ ਚੈੱਕ ਕਰੋ।
ਨਹੀਂ, ਬਿਲਕੁਲ ਆਪ ਜੀ ਕਰ ਰਹੇ ਹੋਗੇ।
ਹਾਂਜੀ।
ਮੈਂ ਉਹਨਾਂ ਵੀਰਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵਾਂ ਵੀ ਜਿਹੜਾ ਸਿੱਖੀ ਬਾਣਾ ਪਾ ਕੇ ਮੰਨ ਲਓ ਕਿਸੇ ਦਾ ਫਾਇਦਾ ਨਾ ਚੁੱਕਣ।
ਅੱਜ ਕੱਲ੍ਹ ਜਿਹੜੇ ਭਾਈ ਸਾਹਿਬ ਜੀ, ਅੱਜ ਕੱਲ੍ਹ ਆਮ ਬੰਦੇ ਪਰਿਵਾਰ ਵੈਸ਼ਨੂੰ ਹੁੰਦੇ ਜਾਂਦੇ ਨੇ। ਅਸੀਂ ਖੁਦ ਅਸੀਂ ਵੈਸ਼ਨੂੰ ਪਰਿਵਾਰ ਹਾਂ, ਸਾਡੀ ਫੈਮਿਲੀ, ਸਾਡੇ ਰਿਸ਼ਤੇਦਾਰ ਵੀ, ਪਰ ਸਾਨੂੰ ਕਿਤੇ ਰੋਟੀ ਖਾਣ ਲੱਗਾ ਕਈ ਵਾਰੀ ਅਸੀਂ ਪਾਣੀ ਵੀ ਬਾਜ਼ਾਰ 'ਚੋਂ ਨਹੀਂ ਪੀਂਦੇ, ਘਰ ਜਾ ਕੇ ਪੀਂਦੇ ਹਾਂ, ਕਿਉਂਕਿ ਸਾਨੂੰ ਲੱਗਦਾ ਹੀ ਨਹੀਂ ਵੀ ਇਸ ਹੋਟਲ 'ਚ ਸਾਨੂੰ ਸ਼ੁੱਧ, ਭਾਵੇਂ ਲਿਖਿਆ ਹੁੰਦਾ ਸ਼ੁੱਧ ਖਾਣਾ ਅਤੇ ਵੈਸ਼ਨੂੰ ਖਾਣਾ, ਪਰ ਅਸੀਂ ਕਹਿੰਦੇ ਹਾਂ ਵੀ ਜੇ ਇਹਦੇ ਨਾਲ ਇਹ ਵੀ ਲਿਖਿਆ ਜਾਵੇ, ਜਿਵੇਂ ਸਿੰਘ ਸਾਹਿਬ ਨੇ ਜਾਂ ਕੁਛ ਵੀ ਹੈ, ਵੀ ਇਸ ਗੱਲ ਦਾ ਖਾਸ ਖਿਆਲ ਰੱਖਿਆ ਜਾਵੇ। ਦੂਜੀਆਂ ਕੌਮਾਂ ਦਾ ਸਾਨੂੰ ਕੋਈ ਇਤਬਾਰ ਨਹੀਂ, ਪਰ ਭੁੱਖਿਆਂ ਨੂੰ ਕਈ ਵਾਰੀ ਖਾਣਾ ਪੈਂਦਾ। ਅਤੇ ਦੂਜੀ ਸੰਗ ਸ਼ਰਮ ਵਾਲੀ ਗੱਲ ਆ, ਸਾਨੂੰ ਕਿਸੇ 'ਤੇ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ, ਬਲਕਿ ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਅਤੇ ਸਾਨੂੰ ਵੀ ਇਹਨਾਂ ਨੂੰ ਪ੍ਰਮੋਟ ਕਰਕੇ ਅਤੇ ਇਹਨਾਂ ਦੇ ਕੋਲੋਂ ਸਮਾਨ ਖਰੀਦਣਾ ਚਾਹੀਦਾ। ਘਰਾਂ ਦੇ ਵਿੱਚ ਵੀ ਪੰਜੀਰੀਆਂ ਸਾਰੀ ਸਰਦੀ 'ਚ ਅਸੀਂ ਕੁਛ ਬੱਚਿਆਂ ਨੂੰ ਵੀ ਬਣਾ ਕੇ ਭੇਜਣੀਆਂ, ਅਤੇ ਸਾਨੂੰ ਵੀ ਪੈਸਾ ਨਹੀਂ ਵੇਖਣਾ ਚਾਹੀਦਾ। ਪਰ ਇਹਨਾਂ ਦੇ ਵਿੱਚ ਕਈ ਵਾਰ ਇਹਨਾਂ ਨੂੰ ਢਾਹ ਲਾਉਣ ਨੂੰ ਵੀ ਵੱਡੇ ਵਪਾਰੀ ਆ ਜਾਂਦੇ ਨੇ ਵੀ ਇਹਨਾਂ ਦਾ ਵੈਸ਼ਨੂੰ ਹੈ, ਸ਼ੁੱਧ ਹੈ ਅਤੇ ਖਾਲੀ ਹੋ ਜਾਂਦਾ, ਭਾਵੇਂ ਥੋੜ੍ਹਾ ਸਮਾਨ ਬਣਾਓ। ਅਤੇ ਅੱਜ ਕੱਲ੍ਹ ਮਾਰਕੀਟ ਦਾ ਯੁੱਗ ਹੈ, ਸਾਰਾ ਕੰਪੀਟੀਸ਼ਨ ਦਾ ਯੁੱਗ ਹੈ ਤੇ ਇਹਨਾਂ ਨੂੰ ਚਲਾਉਣਾ ਵੀ, ਉਹ ਚਲਾਉਣਾ ਵੀ ਇਹਨਾਂ ਨੇ ਗਾਹਕਾਂ ਦੇ ਸਿਰ ਤੇ ਹੈ। ਅਗਰ ਇਹਨਾਂ ਦੇ ਵਿਚਾਰਿਆਂ ਦਾ ਰੋਜੀ ਰੋਟੀ ਇਹਨਾਂ ਨੇ ਬਣਾਈ, ਜਿਵੇਂ ਦੱਸ ਰਹੇ ਨੇ ਵੀ ਅਸੀਂ ਸਾਰਾ ਪਿਓਰ ਵਰਤਿਆ ਤੇ ਹੋਵੇਗਾ ਵੀ ਪਿਓਰ ਹੀ।
ਹਾਂਜੀ।
ਜੇ ਇੰਨਾ ਕੁਝ ਮਾਣਾ ਪਾਇਆ ਇਹਨਾਂ ਨੇ, ਇਹਨਾਂ ਝੂਠ ਨਹੀਂ ਬੋਲਣਗੇ। ਅੱਜ ਕੱਲ੍ਹ ਕਿਸੇ ਕੌਮ ਦਾ ਇਤਬਾਰ ਨਹੀਂ, ਪਰ ਸਾਰੀਆਂ ਕੌਮਾਂ 'ਚ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਨੇ, ਮੈਂ ਉਹਨਾਂ ਨੂੰ ਨਿੰਦਾ ਨਹੀਂ। ਪਰ ਹੁਣ ਅੱਜ ਕੱਲ੍ਹ ਫੇਸਬੁੱਕਾਂ ਦੀ ਕੀ ਕੋਲ ਵੇਖਿਆ ਅਸੀਂ, ਪਰ ਸਾਨੂੰ ਇਹਨੂੰ ਪ੍ਰਮੋਟ ਕਰਨ ਦੇ ਵਾਸਤੇ ਸਾਰੀ ਜਨਤਾ ਨੂੰ ਅਪੀਲ ਹੈ ਵੀ ਜਿੱਥੇ ਸ਼ੁੱਧ ਵੈਸ਼ਨੂੰ ਖਾਲਸਿਆਂ ਦਾ ਹੋਵੇ ਚਾਹੇ ਹਿੰਦੂਆਂ ਦਾ ਹੋਵੇ, ਤੇ ਹਿੰਦੂਆਂ ਨੂੰ ਵੀ ਚਾਹੀਦਾ ਵੀ ਆਪਦਾ ਸ਼ੁੱਧ ਰਹਿਣ, ਕੋਈ ਵੀ ਕਿਸੇ ਕੌਮ ਦੇ ਹੋਣ ਤੇ ਸ਼ੁੱਧ ਮਿਲਣਾ। ਅੱਜ ਕੱਲ੍ਹ ਤਾਂ ਹੋਟਲਾਂ ਦੇ ਵਿੱਚ ਜਾਂ ਕਿਤੇ ਵੀ ਜਾਈਏ, ਵਿਆਹ ਸ਼ਾਦੀਆਂ ਦੇ ਵਿੱਚ ਵੀ ਬੜੀ ਦਿੱਕਤ ਆਉਂਦੀ ਹੈ, ਜਾਂ ਕਿ ਉਹਨਾਂ ਦੇ ਦੂਜੇ ਸਟਾਲ ਲਾਏ ਹੁੰਦੇ ਨੋਨ ਵੈਜ ਵਾਲੇ। ਤੇ ਅੱਜ ਕੱਲ੍ਹ ਤਾਂ ਬਾਹਰਲੇ ਕੰਟਰੀਆਂ ਦੇ ਵਿੱਚ ਵੀ ਵੈਸ਼ਨੂੰ ਮਿਲਣ ਲੱਗ ਪਏ ਨੇ, ਪਹਿਲਾਂ ਨਹੀਂ ਮਿਲਦੇ, ਨੋਨ ਵੈਜ ਮਿਲਦਾ ਸੀ। ਪਰ ਇਸ ਗੱਲ ਦੀ ਬੜੀ ਦਿੱਕਤ ਆ, ਅਸੀਂ ਇਹਨਾਂ ਦੀ ਸਰਾਹਨਾ ਕਰਦੇ ਹਾਂ ਜਿਹੜਾ ਇਹਨਾਂ ਨੇ ਇਹ ਜਿਹਾ ਪ੍ਰੋਗਰਾਮ ਸ਼ੁਰੂ ਕੀਤਾ। ਤੇ ਹੋਰਨਾਂ ਵੀ ਮੈਂ ਤਾਂ ਕਹਿੰਦਾ ਹਰ ਸ਼ਹਿਰ ਦੇ ਵਿੱਚ ਭਾਵੇਂ NGO ਬਣਾਉਣ ਕੇ ਇਹਨੂੰ ਵੇਖ ਕੇ ਤੋਂ ਸੇਧ ਲੈ ਕੇ ਸਾਰੇ ਸਾਡੇ ਖਾਲਸਿਆਂ ਨੂੰ ਜਾਂ ਕਿਸੇ ਮੁੰਡਿਆਂ ਨੂੰ ਵੀ ਬਣਾਉਣਾ ਚਾਹੀਦਾ ਇਹ ਜਿਹੇ ਗਰੁੱਪ ਵੀ ਗਰਮੀਆਂ ਨੂੰ ਗਰਮੀਆਂ ਵਾਲਾ ਮਾਲ ਵੇਚਣ, ਸਰਦੀਆਂ ਨੂੰ ਸਰਦੀਆਂ ਵਾਲਾ, ਤੇ ਹੌਲੀ ਹੌਲੀ ਪੌੜੀ ਚੜ੍ਹਨ ਤੇ ਸਾਰਾ ਕੰਮ ਕੋਈ ਮਿਹਨਤ ਕਰਨ ਤਾਂ ਉੱਥੋਂ ਦੂਰ ਨਹੀਂ।
ਬਿਲਕੁਲ ਜੀ, ਇਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਵੀ ਸਾਨੂੰ ਅੱਗੇ ਲੱਗਣਾ ਚਾਹੀਦਾ ਵਾ। ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ? ਮੈਂ ਗੱਲ ਉਹ ਇਸ ਕਰਕੇ ਕੀਤੀ ਸੀ ਕਿਉਂਕਿ ਇਹ ਤੁਹਾਡੇ ਤੇ ਨਹੀਂ ਗੱਲ ਕੀਤੀ, ਤੁਸੀਂ ਬਿਲਕੁਲ ਵਧੀਆ ਸ਼ੁੱਧ ਦੇਣ ਡਏ ਹੋ, ਪਰ ਮੈਂ ਇਹ ਚੀਜ਼ ਵੇਖੀ ਆ ਵੀ ਕਿਵੇਂ ਨਾ ਸਿੱਖ ਸਮਝ ਕੇ ਜਾਂ ਸਰਦਾਰ ਸਮਝ ਕੇ ਆਪਣੇ ਬੰਦੇ ਆਉਂਦੇ ਨੇ ਸਰਦਾਰ ਕੋਲ, ਸਰਦਾਰ ਨੇ ਅੱਗੇ ਦਾਤਰੀ ਰੱਖੀ ਹੁੰਦੀ ਆ ਪੂਰੀ ਵੱਢਣ ਵਾਸਤੇ। ਉਹ ਕੰਮ ਨਹੀਂ ਹੋਣਾ ਚਾਹੀਦਾ।
ਨਹੀਂ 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 ਮਹਾਰਾਜ,
ਠੀਕ ਹੈ ਜੀ, ਉਹ ਕੰਮ ਨਹੀਂ ਹੋਣਾ ਚਾਹੀਦਾ। ਵੇਖੋ, ਤੁਸੀਂ ਜੇ ਤੁਸੀਂ ਦੋ ਪੈਸੇ ਘੱਟ ਲੈ ਕੇ ਚੀਜ਼ ਦਓਗੇ, ਉਹ ਲੋਕ ਤੁਹਾਡੇ ਕੋਲ ਜ਼ਿਆਦਾ ਆਉਣਗੇ, ਕੁਆਂਟੀਟੀ ਤੁਹਾਡੀ ਵਧੇਗੀ ਔਰ ਬਾਬੇ ਨਾਨਕ ਨੇ ਤਾਂ ਮੈਂ ਨਾ ਵੀ ਧੰਨ ਧੰਨ ਕਰਵਾ ਦੇਣੀ, ਇਮਾਨਦਾਰੀ ਨੂੰ ਫਲ ਲੱਗਦਾ।
ਸਾਡੇ ਮੈਂ ਇਹਨਾਂ ਦੀ ਗੱਲ ਟੋਕਦਾ, ਸਾਡੇ ਗੁਰੂ ਸਾਹਿਬ, ਅਸੀਂ ਜਦੋਂ ਡੇਰੇ ਵੀ ਜਾਂਦੇ, ਕਹਿੰਦੇ ਡੇਰੇ ਜਾਂਦੇ ਕਿਤੇ ਵੀ, ਉਹ ਗੁਰੂ ਕਹਿੰਦੇ ਵੀ ਤੁਸੀਂ ਲੱਖ ਰੁਪਈਆ ਕਮਾਓਗੇ ਨਾ ਬੇਈਮਾਨੀ ਦਾ, ਤੇ ਤੁਸੀਂ 1 ਰੁਪਈਆ ਇਮਾਨਦਾਰੀ ਦਾ ਕਮਾਓਗੇ ਤੇ ਉਹਨਾਂ ਦੇ ਬਰਾਬਰ ਜਾਏਗਾ। ਤੇ ਜੇ ਤੁਸੀਂ ਇਮਾਨਦਾਰੀ ਦਾ ਕਮਾ ਲਿਆ ਤਾਂ ਲੱਖਾਂ ਤੋਂ, ਮਤਲਬ ਕੱਖਾਂ ਤੋਂ ਲੱਖ ਬਣ ਜਾਣਗੇ, ਤੇ ਨਹੀਂ ਤਾਂ ਫਿਰ ਕਰੋੜਾਂ ਤੋਂ ਲੱਖਾਂ ਦੇ ਕੱਖ ਬਣ ਜਾਣਗੇ, ਤੇ ਤੁਹਾਡੀ ਉਹਦਾ ਖਮਿਆਜਾ ਭੁਗਤੇਗੀ ਤੁਹਾਡੀ ਔਲਾਦ।
ਬਿਲਕੁਲ ਜੀ।
ਉਦੋਂ ਮੌਕੇ ਦਾ ਤਾਂ ਹੁੰਦਾ ਵੀ ਅਸੀਂ ਇੰਨੇ ਲੱਖ ਰੁਪਈਆ ਕਮਾ ਲਿਆ, ਰੋਜ਼ ਦੇ ਅਸੀਂ ਇੰਨੇ ਕਮਾ ਲੈਂਦੇ ਬੇਈਮਾਨੀ ਕਰਕੇ। ਪਰ ਅਸੀਂ ਤਾਂ ਇਸ ਸਿਧਾਂਤ 'ਤੇ ਚੱਲਦੇ ਵੇਂ, ਜਿਵੇਂ ਕਿਸਾਨ ਮਿਹਨਤ ਕਰਦਾ, ਉਹ ਕਹਿੰਦੇ ਵੀ ਕਿਸਾਨ ਦੀ ਮਿਹਨਤ 1 ਰੁਪਈਆ ਤੇ ਜਿਹੜੇ ਵਪਾਰ ਕਰਦੇ ਨੇ ਬੇਈਮਾਨੀਆਂ ਕਰਕੇ ਤੇ ਉਹਨਾਂ ਦੇ ਲੱਖਾਂ ਕਰੋੜਾਂ ਦੇ ਬਰਾਬਰ ਹੁੰਦਾ। ਤੇ ਇਹ ਬੇਨਤੀ ਆ ਤੇ ਔਰ ਸਾਰੇ ਦੁਕਾਨਦਾਰਾਂ ਨੂੰ, ਜਿਹੜੇ ਵੀ ਕਰਦੇ ਨੇ, ਸਾਡੇ ਖਾਲਸੇ ਕਰਦੇ ਨੇ, ਹਿੰਦੂ ਕਰਦੇ ਨੇ, ਮੁਹੰਮਦਨ ਕਰਦੇ ਨੇ, ਜੇ ਇਮਾਨਦਾਰੀ ਨਾਲ ਕਰਦੇ ਆ ਤੇ ਉਹਨਾਂ ਦਾ 1 ਲੱਖ, ਸਵਾ ਲੱਖ, ਸਵਾ ਸਵਾ ਲੱਖ ਵਰਗਾ ਹੋਏਗਾ। ਮਿਹਨਤ ਕਮਾਈ ਨਾ ਕਰਨ। ਸਾਡੇ ਗੁਰੂਆਂ ਤਾਂ ਇਹੀ ਪੀਰਾਂ ਪਹਿਲੀ ਪਾਤਸ਼ਾਹ ਨੇ।
ਬਿਲਕੁਲ ਜੀ, ਪਰਮਾਤਮਾ ਬਹੁਤ ਬਰਕਤਾਂ ਪਾਉਂਦਾ ਉਹਦੇ ਵਿੱਚ, ਬਹੁਤ ਵਾਹਿਗੁਰੂ ਮਿਹਰਾਂ ਕਰਦਾ ਵਾ ਉਹਦੇ ਉੱਤੇ।
ਇੱਦਾਂ ਹੈ ਨਾ ਵੀਰ ਜੀ, ਤੁਸੀਂ ਹੁਣ ਆਖਣ ਦੇ ਜਿੱਦਾਂ ਵੀ ਬੇਈਮਾਨੀ, ਉਹੋ ਜਿਹਾ ਕੋਈ ਚੱਕਰ ਨਹੀਂ ਗਾ ਵੀਰ ਜੀ। ਅਤੇ ਪਹਿਲੀ ਵਾਰੀ ਇਹੋ ਜਿਹਾ ਕੰਮ ਕੀਤਾ ਆ। ਇਸ ਤੋਂ ਪਹਿਲਾਂ ਸ਼ਰਦਾਈ ਦਾ ਸੀਗਾ, ਉਹ ਵੀ ਅਸੀਂ ਪਿਓਰ ਆਪਣਾ ਕੁਆਲਿਟੀ ਦਿੰਦੇ ਸਾਂ। ਅਤੇ ਇਹਦੇ ਵਿੱਚ ਹੁਣ ਗਜਰੇਲਾ ਬਣਾਇਆ ਸੀ ਦੇਸੀ ਘਿਓ 'ਚ, ਅਤੇ ਆਪਣਾ ਸਾਰਾ ਹਰ ਚੀਜ਼ ਮਤਲਬ ਪਿਓਰ ਦਿੱਤੀ ਹੈ। ਜੇ ਰਸਗੁੱਲੇ ਬਣਾਏ ਨੇ ਤਾਂ ਵੀ ਅਸੀਂ ਆਪ ਬਣਵਾਏ ਨੇ, ਆਪ ਮਤਲਬ ਮੈਂ ਖੁਦ ਬਣਾਏ ਨੇ।
ਬਿਲਕੁਲ ਸਹੀ।
ਅਤੇ ਮਤਲਬ ਕਿਸੇ ਕੋਈ ਕਾਰੀਗਰ ਕੋਲ ਨਹੀਂ ਗਾ ਕੋਈ ਵੀ ਮੇਰੇ ਕੋਲ ਵੀ ਕਾਰੀਗਰ ਤਾਂ ਹੋਏਗਾ ਤਾਂ ਉਹ ਹਿੰਦੂ ਹੀ ਜਾਂ ਕੋਈ ਹੋਰ ਮਤਲਬ ਵੀ ਤੰਬਾਕੂ ਬੀੜੀ ਵਾਲਾ।
ਨਹੀਂ ਚਲੋ ਉਹ ਕਰਨਾ ਪੈਂਦਾ ਵਾ, ਮਤਲਬ ਮੇਨ ਤੁਸੀਂ ਸੁਪਰਵਿਜ਼ਨ ਕਰ ਰਹੇ ਹੋ ਤਾਂ ਤੁਸੀਂ ਧਿਆਨ ਰੱਖੋਗੇ ਇਸ ਚੀਜ਼ ਦਾ ਵੀ ਮੰਨ ਲਓ ਵੀ ਵਿੱਚ ਗਲਤ ਕੰਮ ਨਾ ਚੱਲੇ।
ਹਾਂ,
ਤੁਸੀਂ ਮੇਰੀ ਗੱਲ ਨਹੀਂ ਸਮਝੇ, ਮੈਂ ਤੁਹਾਨੂੰ ਨਹੀਂ ਸੀ ਕਹਿ ਰਿਹਾ, ਮੈਂ ਇਹ ਗੱਲ ਕਰ ਰਿਹਾ ਆਮ ਬੰਦਿਆਂ ਦੀ, ਕਿਉਂਕਿ ਇਹ ਹਾਲਾਤ ਵੀ ਮੈਂ ਵੇਖੇ ਨੇ ਕਈ ਜਗ੍ਹਾ 'ਤੇ।
ਹਾਂ ਬੰਦੇ, ਹਾਂ ਹੁੰਦੇ ਨੇ।
ਮੈਂ ਤੁਹਾਨੂੰ ਤੇ ਤੁਸੀਂ ਸਾਹਮਣੇ ਗੱਲ ਕਰਨਾ ਤਾਂ ਕਰਕੇ ਤੁਹਾਡੇ ਨਾਲ ਇਹ ਗੱਲ ਕੀਤੀ ਆ ਵੀ ਵੇਖੇ ਨੇ ਵੀ ਸਾਡੇ ਲੋਕ ਜਿਹੜੇ ਨੇ ਮਦਦ ਕਰਦੇ ਨੇ, ਸਾਡੀ ਕਮਿਊਨਿਟੀ ਇੱਕ ਦੂਜੇ ਦਾ ਬਾਂਹ ਬਹੁਤ ਫੜਦੀ ਆ, ਹੈਲਪ ਵੀ ਕਰਦੀ ਆ, ਪਰ ਪ੍ਰੋਬਲਮ ਕਈ ਵਾਰ ਇਹ ਖੜੀ ਹੋ ਜਾਂਦੀ ਆ ਵੀ ਜਿਵੇਂ ਅਸੀਂ ਤਾਂ ਸਿੱਖ ਸਮਝ ਕੇ ਜਾਂਦੇ ਨੇ ਉਹ ਵੀ ਸਿੱਖ ਭਰਾ ਵਾ ਯਾਰ ਇਹਦੀ ਦੁਕਾਨ ਤੋਂ ਚੀਜ਼ ਲਈਏ, ਪਰ ਅੱਗੋਂ ਸਿੱਖ ਨੇ ਜਿਹੜੀ ਆ ਨਾ ਉਹਨੇ ਆਰੀ ਇਹੋ ਜਿਹੀ ਰੱਖੀ ਹੁੰਦੀ, ਉਹ ਦੋਵੇਂ ਬੰਦੇ ਦੰਦੇ ਹੁੰਦੇ ਨੇ, ਉਹ ਵੱਢੀ ਤੁਰਿਆ ਜਾਂਦਾ ਵਾ, ਦੂਜੀ ਜਗ੍ਹਾ ਤੇ ਜਿਹੜੀ ਚੀਜ਼ ਉਹਨੂੰ 10 ਦੀ ਮਿਲਦੀ ਆ ਉਹ ਸਿੱਧੀ 20 ਦੀ ਦਿੰਦਾ ਵਾ।
ਹਾਂਜੀ, ਫੜਦੀ ਫੜਦੀ। ਹਾਂਜੀ,
ਇਹ ਕੰਮ ਨਹੀਂ ਹੋਣਾ ਚਾਹੀਦਾ। ਮੇਰਾ ਕਹਿਣ ਤੋਂ ਭਾਵ ਹੈ ਇਮਾਨਦਾਰੀ ਨਾਲ ਤੁਸੀਂ ਦੋ ਪੈਸੇ ਘੱਟ ਕਮਾਓਗੇ ਤੇ ਉਨੀ ਹੀ ਬਾਬੇ ਨਾਨਕ ਨੇ ਕਿਰਪਾ ਜ਼ਿਆਦਾ ਕਰਨੀ ਆ, ਉਨੇ ਹੀ ਤੁਹਾਡੇ ਕੋਲ ਗਾਹਕ ਜ਼ਿਆਦਾ ਆਉਣੇ ਨੇ, ਉਨਾ ਹੀ ਤੁਹਾਡਾ ਕੰਮ ਵੱਧਣਾ ਤੇ ਦੁਨੀਆ ਨੇ ਉਸਤਤ ਵੀ ਕਰਨੀ ਆ, ਦੁਨੀਆ ਨੇ ਪ੍ਰਸ਼ੰਸਾ ਵੀ ਕਰਨੀ ਆ ਤੁਹਾਡੀ।
ਮੈਂ ਨਾ ਬਿਲਕੁਲ, ਮੈਂ ਨਾ ਹਾਂਜੀ ਮਹਾਰਾਜ ਜੀ, ਮੈਂ ਇਹ ਗੱਲ ਕਹਿੰਦਾ ਵੀ ਇੱਥੇ ਦੁਨੀਆ ਹੋਰ ਵੀ ਗਾਂਧੀ ਪਾਰਕ ਏ, ਹੋਰ ਬਹੁਤ ਚੀਜ਼ਾਂ ਨੇ ਇੱਥੇ ਆਲੇ ਦੁਆਲੇ ਹੈ ਨਾ, ਮਤਲਬ ਦੁੱਧ ਵੀ ਵੇਚਦੇ ਨੇ, ਰਸਗੁੱਲੇ ਵੀ ਵੇਚਦੇ ਨੇ, ਮੈਂ ਵੀ ਖਾਧੇ ਨੇ ਮਹਾਰਾਜ। ਇੱਕ ਵਾਰੀ ਇੱਥੇ ਆ ਕੇ ਛਕੋ। ਕੋਈ ਮੈਂ ਕੋਈ ਕਰੋੜਪਤੀ ਜਾਂ ਉਹ ਇੰਨਾ ਹੈ ਨਹੀਂ ਗਾ, ਬਾਕੀ ਗੁਰੂ ਸਾਹਿਬ ਦੀ ਕਿਰਪਾ ਆ, ਜਿੰਨੇ ਜੋਗਾ ਹੈਗਾ। ਮਟੀਰੀਅਲ ਪੂਰਾ ਐ ਸਾਫ਼ ਆ, ਹਰ ਚੀਜ਼ ਦੀ ਮਤਲਬ ਪੂਰੀ ਗਰੰਟੀ ਹੈ ਵੀ ਪੂਰਾ ਪਿਓਰ ਮਟੀਰੀਅਲ ਹੈ, ਕੋਈ ਮਤਲਬ ਇਹਦੇ 'ਚ ਕੋਈ ਉਹ ਨਹੀਂ।
ਮਤਲਬ ਜੋ ਪੂਰੀ ਇਮਾਨਦਾਰੀ।
ਮੈਂ ਨਾ 10 ਪੈਸੇ 10 ਰੁਪਈਏ ਘੱਟ ਕਮਾ ਲਾਂਗਾ ਮਹਾਰਾਜ ਮੈਂ, ਪਰ ਮੈਂ ਬੇਈਮਾਨੀ ਨਹੀਂ ਕਰਾਂਗਾ।
ਬਿਲਕੁਲ ਬਿਲਕੁਲ ਸਹੀ ਗੱਲ ਵੀਰੇ, ਇਹ ਖੁਸ਼ੀ ਹੋਈ ਤੁਹਾਡੀਆਂ ਗੱਲਾਂ ਸੁਣ ਕੇ।
ਹਾਂ, ਤੇ ਨਾ ਮੈਂ ਬੇਈਮਾਨੀ ਕਰਾਂ, ਨਾ ਮੇਰੇ ਤੋਂ ਗੁਰੂ ਕਰਾਏ।
ਉਹ ਇਦਾਂ ਹੋਣੀਆਂ ਹੀ ਚਾਹੀਦੀਆਂ ਨੇ ਇਦਾਂ।
ਹਾਂਜੀ ਮਹਾਰਾਜ।
ਇਹੋ ਹੀ ਗੱਲ ਵੀਰ ਨੇ ਦੱਸੀ ਆ। ਔਰ ਆਣ ਕੇ ਇੱਕ ਵਾਰੀ ਪਹੁੰਚੋ ਦੁਕਾਨ ਦੇ ਉੱਤੇ, ਜਿਹੜਾ ਕਿਸਾਨ ਮੈਦਾਨ ਆ ਆਪਣਾ ਕਿੱਛਾ ਬਾਈਪਾਸ ਦੇ ਉੱਤੇ, ਉੱਥੇ ਮੇਲਾ ਲੱਗਾ ਹੋਇਆ, ਲੋਹੜੀ ਮੇਲਾ, 5 ਦਿਨ ਕਰੀਬ 4 ਦਿਨ ਮੇਲਾ ਚੱਲਣਾ ਵਾ। ਤੇ ਮੈਂ ਜਿਹੜਾ ਵੀ ਵੀਰ ਸਾਡੀ ਵੀਡੀਓ ਵੇਖਦਾ, ਮੈਂ ਇੱਕ ਵਾਰੀ ਕਹਾਂਗਾ ਇੱਥੇ ਵੀਰ ਕੋ ਆਣ ਕੇ ਇੱਕ ਵਾਰੀ, ਇਹਨਾਂ ਨੇ ਗੁਲਾਬ ਜਾਮਨੂੰ ਬਣਾਏ ਨੇ, ਰਬੜੀ ਬਣਾਈ ਆ, ਇਹਨਾਂ ਨੇ ਦੁੱਧ ਆ, ਇੱਕ ਵਾਰੀ ਆਣ ਕੇ ਇੱਥੇ ਇਹਨਾਂ ਦੀ ਦੁਕਾਨ ਤੇ ਜ਼ਰੂਰ ਆਓ, ਫੇਰਾ ਪਾ ਕੇ ਜਾਓ। ਔਰ ਕਿਉਂਕਿ ਇਹਨਾਂ ਦਾ ਹੌਸਲਾ ਬਣੇ, ਜਦੋਂ ਵੀਰ ਦਾ ਹੌਸਲਾ ਬਣੇਗਾ ਤੇ ਇਹ ਹੋਰ 10-20 ਵੀਰਾਂ ਵਾਸਤੇ ਇਹ ਚਾਨਣ ਮਨਾਰਾ ਬਣਨਗੇ। ਇਹਨੂੰ ਵੇਖ ਕੇ ਹੋਰ ਵੀ ਵੀਰ ਸਾਡੇ ਜਿਹੜੇ ਨੇ ਉਹ ਕੰਮ ਕਰਨਗੇ। ਦੂਜਿਆਂ ਦੇ ਜਗ੍ਹਾ ਗੁਲਾਮੀ ਕਰਨੋਂ ਚੰਗਾ ਨਾ ਵੀ ਆਪਣੇ ਇੱਥੇ ਰਹਿ ਕੇ, ਆਪਣੇ ਘਰ ਰਹਿ ਕੇ ਕਾਰੋਬਾਰ ਕੀਤਾ ਜਾਏ। ਠੀਕ ਹੈ ਜੀ। ਗੁਰੂ ਸਾਹਿਬ ਨੇ ਸਾਨੂੰ ਇਹਨਾਂ ਚੀਜ਼ਾਂ ਹੀ ਸਿਖਾਈਆਂ, ਇਹਨਾਂ ਚੀਜ਼ਾਂ ਤੋਂ ਵਰਜਿਆ ਵੀ ਆ। ਕਿਸੇ ਦੇ ਦਰ ਦੇ ਉੱਤੇ ਜਾ ਕੇ ਕੰਮ ਕਰਨਾ ਉਹ ਗੁਲਾਮੀ ਹੁੰਦੀ ਆ। ਜਿਵੇਂ ਕਿ ਭਗਤ ਫਰੀਦ ਜੀ ਨੇ, ਬਾਬੇ ਫਰੀਦ ਨੇ ਕਿਹਾ, ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਾਖੀ ਤੋਂ ਦਿਓ ਸਰੀਰੋ ਲੈ। ਫਰੀਦ ਜੀ ਕਹਿੰਦੇ ਨੇ ਵੀ ਕਿਸੇ ਦੇ ਦਰ ਦੇ ਉੱਤੇ ਜਾ ਕੇ ਮੈਨੂੰ ਕੰਮ ਕਰਨਾ ਪਏ ਜਾਂ ਰਹਿਣਾ ਪਏ, ਇਹਨੋਂ ਚੰਗਾ ਵੀ ਤੂੰ ਮੇਰੀ ਜਾਨ ਲੈ ਲਾ, ਮੇਰਾ ਸਰੀਰ ਲੈ ਲਾ, ਪਰਮਾਤਮਾ ਮੈਨੂੰ ਉਹ ਜਗ੍ਹਾ ਤੇ ਨਾ ਪਾਈ। ਔਰ ਸਾਡੇ ਜਿਹੜੇ ਬੱਚੇ ਨੇ ਜਾ ਕੇ ਜਦੋਂ ਵਿਦੇਸ਼ਾਂ ਦੇ ਵਿੱਚ ਪਰਾਏ ਦੇਸ਼ਾਂ ਦੇ ਵਿੱਚ ਪਰਾਈਆਂ ਜਗ੍ਹਾ ਤੇ ਜਾ ਕੇ ਨੌਕਰੀ ਕਰਦੇ ਨੇ, ਉਹ ਇੱਕ ਗੁਲਾਮੀ ਵਾਲਾ ਹੀ ਵਰਤਾਰਾ ਵਾ ਉੱਥੇ। ਇਸ ਚੀਜ਼ ਤੋਂ ਅਸੀਂ ਬਚ ਤਾਂ ਹੀ ਸਕਦੇ ਹਾਂ ਜੇ ਅਸੀਂ ਇੱਥੇ ਇਹੋ ਜਿਹੇ ਵੀਰਾਂ ਨੂੰ ਪ੍ਰਮੋਟ ਕਰਾਂਗੇ। ਮੈਂ ਹਾਂ ਬਘੇਲ ਸਿੰਘ ਕਾਲੋਂ, ਅੱਜ ਲੋਹੜੀ ਮੇਲੇ ਦੇ ਵਿੱਚ ਪਹੁੰਚੇ ਸਾਂ। ਇਹ ਮੇਰੇ ਨਾਲ ਵੀਰ ਜੀ, ਆਪ ਜੀ ਦਾ ਨਾਂ ਜਾਣਨਾ ਚਾਹੁੰਦਾ, ਨਾਮ ਕੀ ਆਪ ਜੀ ਦਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਵਿਰਕ, ਆਪਣਾ ਡਿਬਡਿਬਾ ਫਾਰਮ।
ਡਿਬਡਿਬਾ, ਇਹ ਗੁਰਪ੍ਰੀਤ ਸਿੰਘ ਵਿਰਕਿਆ ਵੀਰ ਡਿਬਡਿਬਾ ਫਾਰਮ ਤੋਂ। ਇੱਕ ਵਾਰੀ ਜ਼ਰੂਰ ਤੁਸੀਂ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਧੰਨਵਾਦ।
ਬਸ ਇਹੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਅੱਗੇ ਵੀ ਮੈਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਹਰ ਚੀਜ਼ ਮਤਲਬ ਪਿਓਰ ਆ, ਹਰ ਮਤਲਬ ਆਪ ਤੁਸੀਂ ਖੁਦ ਆ ਕੇ ਵੇਖ ਲਓਗੇ ਤੇ ਮਾਇਆ ਵੀ ਬਿਲਕੁਲ ਮਤਲਬ ਘੱਟ ਆ, ਮਤਲਬ ਦੂਜਿਆਂ ਨਾਲੋਂ ਬਹੁਤ ਘੱਟ ਹੈ,
ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ। ਧੰਨਵਾਦ।
ਜਾਇਜ਼ ਰੇਟ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।